ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਲੋ ਜੀ, ਅਸੀਂ ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਆ ਪੰਜਾਬੀ ਸਲਵਾਰ ਦੀ ਕਟਿੰਗ ਕਿਵੇਂ ਹੁੰਦੀ ਆ। ਦੇਖੋ ਜੀ, ਆਪਾਂ ਸਿੰਪਲ ਸਲਵਾਰਾਂ ਤਾਂ ਹਰ ਕੋਈ ਕੱਟ ਲੈਂਦਾ ਮੇਰੀ ਭੈਣ, ਹਨਾ? ਜੋ ਮਤਲਬ ਕਿ ਇਕੱਠੇ ਸੂਟ ਵਾਲੀ ਸਲਵਾਰਾਂ ਹੁੰਦੀਆਂ ਨੇ ਜਾਂ ਮੈਚਿੰਗ ਪਲੇਨ ਸਲਵਾਰਾਂ ਹੁੰਦੀਆਂ ਨੇ, ਉਹ ਹਰ ਕੋਈ ਕੱਟ ਲੈਂਦਾ। ਜਿਹੜੀ ਮਤਲਬ ਕਿ ਐਂ ਦੀ ਗੋਡਿਆਂ ਦੇ ਕਢਾਈ ਵਾਲੀ ਸਲਵਾਰ ਦੀ ਕਟਿੰਗ, ਉਹ ਕਿਵੇਂ ਕਰ ਸਕਦੇ ਆ ਆਪਾਂ? ਤੇ ਲੋ ਜੀ, ਇਹ ਹੈਗਾ ਸੀ ਸਲਵਾਰ ਦਾ ਕੱਪੜਾ ਜੀ। ਸਲਵਾਰ ਦਾ ਕੱਪੜਾ ਸੀ ਇਹ। ਕੱਪੜਾ ਸਾਰਾ ਹੈਗਾ, ਜੇ ਤੁਹਾਨੂੰ ਕੱਪੜਾ ਦੱਸੀਏ ਸਾਰਾ, ਇਹ 2.5 ਵੀ ਨਹੀਂ ਹੈਗਾ, 2.5 ਤੋਂ ਵੀ ਘੱਟ ਹੀ ਆ। ਜੇ 2.5 ਹੁੰਦਾ ਫਿਰ ਵੀ ਸਲਵਾਰ ਪੂਰੀ ਵਧੀਆ ਬਣਨੀ, ਪਰ ਇਹ 2.5 ਨਹੀਂ ਹੈਗਾ, 2.5 ਤੋਂ ਘੱਟ ਹੀ ਆ। ਤੇ ਲੋ ਜੀ, ਆਪਾਂ ਨੇ ਹੁਣ ਸਲਵਾਰ ਦੀ ਲੰਬਾਈ ਮਿਣਨੀ ਆ। ਸਲਵਾਰ ਦੀ ਲੰਬਾਈ ਮੈंने ਮਿਣ ਕੇ 33.5 ਸਲਵਾਰ ਦੀ ਲੰਬਾਈ ਦੇ ਹਿਸਾਬ ਨਾਲ ਮੈਂ ਗੋਡੇ ਲਾ ਲਏ ਨੇ। ਆਹ ਕਢਾਈ ਕਰੀ ਹੋਈ ਹੈ ਗੋਡਿਆਂ ਤੇ, ਇੱਧਰ ਦਿਖਾਈ ਪੁੱਤ। ਇਹ ਹੋ ਗਈ ਗੋਡਿਆਂ ਤੇ ਕਢਾਈ। ਤੇ ਆਪਾਂ ਨੇ 33.5 ਇੰਚ ਦੀ ਲੈਂਥ ਆਪਾਂ ਲਾ ਲਈ ਆ। ਤੇ ਜਿਹੜਾ ਇਹ ਹੁਣ ਵਾਧੂ, ਜਿਵੇਂ ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਆ 2 ਇੰਚ ਦੀ ਮੂਹਰੀ, ਤੇ ਇਹ ਹੈਗਾ 3.5 ਇੰਚ ਦਾ ਕੱਪੜਾ, ਤੇ 2 ਇੰਚ ਦੀ ਮੂਹਰੀ ਪਾਉਣੀ ਆ। 2.5 ਇੰਚ ਆਪਾਂ ਇੱਥੇ ਨੀਚੋਂ ਆਪਾਂ ਰੱਖਾਂਗੇ, ਕਿਉਂਕਿ ਅੱਧਾ ਇੰਚ ਆ ਜੂ ਆਪਣਾ ਸਿਲਾਈ 'ਚ। ਬਾਕੀ ਜਿਹੜਾ ਇਹ ਕੱਪੜਾ ਇੰਨਾ ਕੁ ਬਚ ਜੂਗਾ 1.5 ਇੰਚ ਦਾ, ਇਹ ਆਪਾਂ ਲਾ ਦੇਵਾਂਗੇ। ਤੇ ਇਹ ਜਿਹੜੀ ਆਪਣੀ ਕਢਾਈ ਵਾਲੀ ਸਲਵਾਰ ਦੇ ਗੋਡੇ ਨੇ, ਇਹਨਾਂ ਨੂੰ ਪਹਿਲਾਂ ਇਹ ਕਢਾਈ ਵਾਲੇ, ਜਿਵੇਂ ਆ ਕਢਾਈ ਹੈ, ਇਹ ਕਢਾਈ ਦੋਹਾਂ ਦੀ ਪਹਿਲਾਂ ਮੈਚਿੰਗ ਕਰਕੇ ਰੱਖ ਲੈਣਾ, ਸੈਟਿੰਗ ਕਰਕੇ ਵੀ ਮੈਚਿੰਗ ਹੁੰਦੀ ਆ ਦੋਹੇ ਪਾਸਿਆਂ ਦੀ, ਉਹ ਇੱਧਰਲੇ ਪਾਸੇ ਦੀ ਵੀ ਤੇ ਇੱਧਰਲੇ ਪਾਸੇ ਸੈਟਿੰਗ ਕਰਕੇ ਇੱਦਾਂ ਰੱਖ ਲੈਣੀ ਆ ਸਲਵਾਰ। ਤੇ ਫੇਰ ਆਪਾਂ ਇਹਦੀ ਮਿਣਤੀ ਗਿਣਤੀ ਕਰਕੇ ਇਹ ਸਾਰਾ ਮੈंने ਇੰਨਾ 33.5 ਇੰਚ ਦਾ ਲੰਬਾਈ ਵਾਲਾ ਕੱਪੜਾ ਲਾ ਦਿੱਤਾ, ਤੇ 1.5 ਇੰਚ ਜਿਹੜਾ ਵਾਧੂ ਸੀ ਉਹ ਲਾ ਦਾਂਗੇ, ਹਨਾ। ਤੇ ਬਾਕੀ ਜੋ ਆਪਣਾ ਇੱਧਰੋਂ ਹੁਣ ਕਢਾਈ ਤੋਂ 2 ਇੰਚ ਬਚਿਆ ਹੋਇਆ ਆ, 2 ਇੰਚ ਹੈ ਕੱਪੜਾ ਬਚਿਆ ਹੋਇਆ, ਇੱਧਰੋਂ 2 ਇੰਚ ਤੇ ਕਢਾਈ ਹੈ ਨਹੀਂ, ਮਤਲਬ ਕਿ ਪਲੇਨ ਹੈ, ਤਾਂ ਇੱਧਰ ਵੀ ਆਪਾਂ 2 ਇੰਚ ਹੀ ਛੱਡਣਾ, 2 ਇੰਚ ਹੀ ਛੱਡਣਾ। ਇਹ ਸਾਰਾ ਫਿਰ ਇਕੱਠਾ ਮਿਣ ਲੈਣਾ। ਇਹ ਹੈਗਾ 15 ਇੰਚ। ਇੱਦਾਂ ਸਾਰਾ 15-15 ਇੰਚ ਨਿਸ਼ਾਨੀ ਲਾ ਲੈਣੀ ਆ, ਤੇ ਇੱਦਾਂ ਨਿਸ਼ਾਨੀ ਲਾ ਕੇ ਫਿਰ ਇਹਨੂੰ ਇੱਦਾਂ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਕਟਿੰਗ ਕਰ ਦੇਵਾਂਗੇ। ਤੇ ਹੁਣ 2.25 ਮੀਟਰ ਦੇ ਕੱਪੜੇ ਸਲਵਾਰ ਕਿਵੇਂ ਭਾਰੀ ਹੋਣੂ, ਤੁਹਾਨੂੰ ਉਹ ਵੀ ਦੱਸਦੇ ਆ। ਚਲੋ ਜੀ, ਇਹਨੂੰ ਆਪਾਂ ਕਟਿੰਗ ਕਰਕੇ ਜਿਹੜੇ ਇਹਦੇ ਪਾਸੇ ਬਦਲਣ ਵਾਲੇ ਹੋਣਗੇ, ਜਿਵੇਂ ਫੁੱਲਾਂ ਦੇ ਪਾਸੇ ਉੱਪਰ ਨੀਚੇ ਹੁੰਦੇ ਨੇ, ਉਹ ਆਪਾਂ ਪਾਸੇ ਇਹਦੇ ਚੇਂਜ ਤਾਂ ਹੋਣੇ ਨਹੀਂ ਤੇ ਇਦਾਂ ਹੀ ਰੱਖੇ ਜਾਣਗੇ। ਹਾਲੇ ਜਿਹੜੇ ਫਲਾਵਰ ਵਾਲੀ ਸਲਵਾਰ ਹੁੰਦੀ ਆ, ਉਹਦੇ ਪਾਸੇ ਚੇਂਜ ਹੋ ਜਾਂਦੇ ਨੇ, ਇਹਦੇ ਨਹੀਂ ਹੋਣੇ ਹੈਗੇ। ਤੇ ਲੋ ਜੀ, ਇਹ ਆਪਾਂ ਕੱਪੜਾ ਬਾਅਦ ਚ ਲਾਵਾਂਗੇ, ਪਹਿਲਾਂ ਕਰਦੇ ਆਪਾਂ ਸਲਵਾਰ ਦੀ ਕਟਿੰਗ।
ਕੱਟ ਕਰ ਦੇ। ਲੋ ਜੀ, ਆਪਾਂ ਸਲਵਾਰ ਇਦਾਂ ਮਿਣ ਕੇ ਰੱਖ ਲਈ ਆ ਤੇ ਗੋਡੇ ਆਪਾਂ ਮਤਲਬ ਕਿ ਪੱਲੇ ਆਪਾਂ ਲਾਹ ਲਏ ਸੀ। ਦੇਖੋ ਹੁਣ ਇਹ ਹੈਗੀ ਆ ਸਲਵਾਰ 31.5 ਦੀ, 31 ਲੰਬਾਈ, 31.5 ਲੰਬਾਈ ਹੈ ਇਹ, ਤੇ ਆਪਾਂ ਨੇ ਕਟਿੰਗ ਕਰਨੀ ਹੈ 33.5 ਦੀ ਲੰਬਾਈ। ਤੇ ਸਲਵਾਰ ਇਦਾਂ ਸਲਵਾਰ ਦੀ ਕਟਿੰਗ ਵੀ ਨਹੀਂ ਹੋਣੀ, ਨਾਲੇ ਭਾਰੀ ਵੀ ਨਹੀਂ ਬਣਨੀ, ਤੇ ਇਸ ਲਈ ਆਪਾਂ ਸਲਵਾਰ ਨੂੰ ਹੁਣ ਕੱਟਾਂਗੇ ਆਡੇ ਲੋਟ। ਦੇਖੋ ਜੀ, ਆਡੇ ਲੋਟ ਇਦਾਂ ਕਟਾਈ ਹੋਊਗੀ। ਇਦਾਂ ਸਲਵਾਰ ਨਾਲ, ਨਾਲੇ ਤਾਂ ਸਲਵਾਰ ਦਾ ਫੇਰ ਵੱਧ ਜੂਗਾ, ਨਾਲੇ ਸਲਵਾਰ ਦਾ ਥੋੜੀ ਜਿਹੀ ਭਾਰੀ ਹੋ ਜੂਗੀ। ਲੋ ਜੀ, 33.5 ਦੀ ਆਪਾਂ ਨੇ ਕਰ ਲਈ ਆ ਕਟਾਈ। 1.5 ਇੰਚ ਪਾਵਾਂਗੇ ਆਪਾਂ ਮਗਰੋਂ, ਕਿਉਂਕਿ ਗੋਡੇ ਹੈਗੇ ਨੇ 15 ਦੇ। ਤੇ ਆਸਣ ਆਪਾਂ ਇਹਦਾ ਰੱਖਣਾ ਸੀ 10.5, ਇਹ ਮਗਰ ਬਚਿਆ 8 ਇੰਚ, 2 ਇੰਚ ਆਸਣ ਵਿੱਚੋਂ ਨਿਕਲ ਜੂਗਾ। ਇਦਾਂ ਹੀ ਇਧਰੋਂ ਮਿਣਤੀ ਕਰ ਲੈਣੀ ਆਪਾਂ ਨੇ। 33.5 ਦੀ ਕਟਿੰਗ, ਸੌਰੀ, ਨਿਸ਼ਾਨੀ ਲਾਵਾਂਗੇ। 1.5 ਇੰਚ ਆਪਾਂ ਮਗਰੋਂ ਪਾ ਲਵਾਂਗੇ, ਠੀਕ ਹੈ ਜੀ। ਤੇ ਲੋ ਜੀ, ਆਪਾਂ ਨਿਸ਼ਾਨੀ ਲਾ ਲੈਂਦੇ ਆ ਤੇ ਇਹਦੀ ਫਿਰ ਆਪਾਂ ਕਰਦੇ ਆ ਕਟਿੰਗ। ਨਾਲੇ ਤਾਂ ਆਪਣੀ ਸਲਵਾਰ ਬਣ ਜੂਗੀ ਭਾਰੀ, ਤੇ ਨਾਲੇ ਆਪਣੇ ਮਤਲਬ ਕਿ ਕੋਈ ਐਦਾਂ ਦਿੱਕਤ ਨਹੀਂ ਆਉਣੀ ਹੈਗੀ ਵੀ ਸਲਵਾਰ ਬਿਲਕੁਲ ਪਜਾਮੇ ਵਰਗੀ ਬਣੀ ਆ, ਪਾਉਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਵੈਸੇ ਤਾਂ ਹੁਣ ਹੌਲੀਆਂ ਸਲਵਾਰਾਂ ਪਾਉਂਦੇ ਨੇ, ਪਰ ਕਈ ਮੇਰੀਆਂ ਭੈਣਾਂ ਭਾਰੀ ਪਾ ਕੇ ਖੁਸ਼ ਨੇ ਸਲਵਾਰ। ਠੀਕ ਆ, ਕੱਪੜਾ ਘੱਟ ਹੋਣ ਕਰਕੇ ਆਪਾਂ ਨੂੰ ਸਲਵਾਰ ਇਹ ਆਡੀ ਕੱਟਣੀ ਪਈ ਆ, ਨਹੀਂ ਤਾਂ ਆਪਾਂ ਨੂੰ ਆਡੀ ਕੱਟਣ ਦੀ ਲੋੜ ਨਹੀਂ ਸੀ। ਆਡੀ ਕੱਟ ਕੇ ਵੀ ਸਲਵਾਰ ਪੂਰੀ ਵਧੀਆ ਭਾਰੀ ਹੋ ਜਾਂਦੀ ਆ। ਲੋ ਜੀ, ਆਪਾਂ ਨੇ ਇਦਾਂ ਕਟਿੰਗ ਕਰ ਲਈ ਆ। ਤੇ ਲੋ ਜੀ, ਆਪਾਂ ਕੱਢ ਦਿੰਦੇ ਵਿੱਚੋਂ ਆਸਣ। 10.5 ਕਰਨਾ ਆਪਾਂ ਨੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਉਮੀਦ ਕਰਦੀ ਆ ਤੇ ਤੁਹਾਨੂੰ ਮੇਰੀ ਵੀਡੀਓ ਪੂਰੀਆਂ ਵਧੀਆ ਲੱਗਦੀਆਂ ਹੋਣਗੀਆਂ, ਪਸੰਦ ਆਉਂਦੀਆਂ ਹੋਣਗੀਆਂ। ਪਿਆਰੇ ਪਿਆਰੇ ਕਮੈਂਟ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।